ਸਵਰਾਜ ਨੂੰ ਪਿਆਰ ਕਰਨ ਵਾਲਿਆਂ ਵਾਸਤੇ ਨਾ ਬਹੁਤ ਮੇਰੇ ਵੀਰ ਫੋਨ ਕਰਦੇ ਹੁੰਦੇ, ਜਿਹੜੇ ਸਵਰਾਜ ਨੂੰ ਪਿਆਰ ਕਰਦੇ ਆ, ਵੀ ਕਲੋਸਕਰ ਦਾ ਇੰਜਣ ਤੇ ਜਮਾ ਸਾਫ਼ ਟਰੈਕਟਰ, ਜਮਾ ਹੀ ਸਾਫ਼ ਟਰੈਕਟਰ ਆਪਾਂ ਨੂੰ ਚਾਹੀਦਾ। ਅੱਜ ਉਹਨਾਂ ਦੀ ਨਾ ਆਪਾਂ ਡਿਮਾਂਡ ਪੂਰੀ ਕਰ ਦੇਣੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਗੱਲ ਕਰੀਏ ਲੁੱਕ ਦੀ, ਵੀ ਇਹ ਟਰੈਕਟਰ ਕਿਤੋਂ ਵੀ ਪੇਂਟ ਨਹੀਂ ਹੈਗਾ। ਟਰੈਕਟਰ ਹੈਗਾ ਫੋਰ ਸੇਲ ਅੱਠ ਸੌ ਪਚਵੰਜਾ ਸਵਰਾਜ ਕਲੋਸਕਰ ਦੇ ਇੰਜਨ ਵਾਲਾ। ਮੈਂ ਸਾਰਾ ਕੁਝ ਤੁਹਾਨੂੰ ਦਿਖਾਊਂਗਾ, ਵੀ ਵੀਡੀਓ ਦੇ ਨਾਲ ਜੁੜੇ ਰਹੋ। ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ, ਜੋ ਵੀ ਇਹਦੇ ਸੀਲਾਂ ਵਗੈਰਾ ਲੱਗੀਆਂ, ਜਿਵੇਂ ਏਜੰਸੀ ਚੋਂ ਆਇਆ ਸੀ, ਸਾਰਾ ਕੁਝ ਹੀ ਤੁਹਾਨੂੰ ਦਿਖਾਉਣੇ ਆਪਾਂ। ਪਹਿਲਾਂ ਤਾਂ ਪੇਂਟ ਦੀ ਆਪਾਂ ਗੱਲ ਕਰ ਲਈਏ। ਇੰਨਾ ਰੰਗ ਰੂਪ ਦਾ ਸਾਫ਼ ਆ ਵੀ ਜੇ ਕੋਈ ਇਹਦੇ ਕਲਮ ਵੀ ਕਿਤੇ ਲੱਗੀ ਹੋਈ ਨਾ, ਉਹਦੀ ਗਾਰੰਟੀ ਆਪਣੀ ਆ। ਵੀ ਟਰੈਕਟਰ ਦੇ ਕਿਤੇ ਵੀ ਸ਼ੋਅ ਤੇ ਆਪਾਂ ਕਹਿ ਦੇਣਾ ਨਾ ਵੀ ਕਿਤੇ ਕੋਈ ਕਲਮ ਲੱਗੀ ਆ, ਪੇਂਟ ਇਹਦਾ ਸਾਰਾ original, ਸਾਰੇ ਦਾ ਸਾਰਾ A to Z। ਫਿਰ ਵੱਡੀ ਗੱਲ ਆਪਾਂ ਤੁਹਾਨੂੰ ਦਿਖਾ ਦਿੰਨੇ, ਮੇਰੇ ਵੀਰ ਨਾ ਬਹੁਤ ਕਹਿੰਦੇ ਹੁੰਦੇ ਵੀ ਆਪਾਂ ਨੂੰ ਸਪੈਸ਼ਲ ਚਾਹੀਦਾ ਕਲੋਸਕਰ ਦਾ ਇੰਜਣ ਹੀ। ਉਹਨਾਂ ਨੂੰ ਇੱਥੇ ਆ ਜਾ। ਆ ਜਿਹੜੇ ਵੀਰਾਂ ਨੂੰ ਤਾਂ ਪਤਾ ਹੋਏਗਾ ਨਾ, ਆ ਪਿਛਲੇ ਪਾਸੇ ਇਹਦੇ ਕਲੋਸਕਰ ਲਿਖਿਆ ਪੰਪ ਦੇ ਉਹ ਪਿੱਛੇ, ਵੀ ਇਹ ਕਲੋਸਕਰ ਦੇ ਇੰਜਨ ਵਾਲਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਵੱਡੀ ਦਿਖਾਉਣਾ ਮੈਂ, ਇੱਧਰ ਦੀ ਆ ਜਾ ਇਹਨਾਂ ਨੂੰ। ਵੀ ਟਰੈਕਟਰ ਦੇ ਪੰਪ ਦੀ ਜੇ ਆਪਾਂ ਕਹਿ ਦਈਏ ਨਾ ਵੀ ਪੰਪ ਦੀ ਵੀ ਕੋਈ ਰੇਸ ਰੂਸ ਨਾ, ਜਿੱਦਾਂ original company ਚੋਂ ਆ ਗਿਆ ਉਦਾਂ ਹੀ ਆ। ਪੰਪ ਨੂੰ ਸੀਲਾਂ ਵੀ ਉਦਾਂ ਹੀ ਲੱਗੀਆਂ, ਵੀ ਇੱਕ ਵੀ ਸੀਲ। ਘਰ 'ਚ ਹੀ ਚੱਲਿਆ, ਖੇਤੀਬਾੜੀ ਤੇ ਹੀ ਚੱਲਿਆ ਟਰੈਕਟਰ, ਕਿਤੇ ਕਮਰਸ਼ੀਅਲ ਕੰਮ ਤੇ ਨਹੀਂ ਚੱਲਿਆ। ਵੀ ਕਿਤੇ ਕੋਈ ਕਮਰਸ਼ੀਅਲ ਕੰਮ ਤੇ ਚੱਲਿਆ ਹੋਵੇ ਵੀ ਬੜਾ ਤੇ ਵੀ ਆਪਾਂ ਉਹ ਕੰਮ ਲੈ ਲਿਆ ਹਨਾ। ਫਿਰ ਇਹਦੇ ਜਿਹੜੇ ਚਾਰੇ ਟਾਇਰ ਆ ਉਹ ਜਮਾਂ ਨਵੇਂ ਆ ਐਮ ਆਰ ਐਫ ਦੇ। ਐਮ ਆਰ ਐਫ ਦੇ ਵੀ ਉਹ ਨਹੀਂ ਹੈਗੇ ਵੀ ਸਟਾਰਟਿੰਗ ਵਾਲਾ ਮਾਡਲ, ਟੌਪ ਮਾਡਲ ਆ ਸ਼ਕਤੀ ਪਲੱਸ। ਇਹਨਾਂ ਦਾ ਬਿੱਲ ਵਗੈਰਾ ਆਪਣੇ ਕੋਲ ਹੀ ਆ। ਮਤਲਬ ਇਹ ਮੇਰੇ ਛੋਟੇ ਭਰਾ ਦਾ ਹੀ ਆ ਟਰੈਕਟਰ, ਤੇ ਉਹ ਵੀਰ ਜਿਵੇਂ ਤੁਹਾਨੂੰ ਪਤਾ ਕੈਮਰੇ ਅੱਗੇ ਆਉਣ ਤੋਂ ਥੋੜ੍ਹਾ ਜਿਹਾ ਸੰਗਦਾ ਕਰਕੇ ਉਹ ਵੀਰ ਕਹਿੰਦਾ ਵੀ ਤੂੰ ਹੀ ਬਣਾ ਕੇ ਪਾ ਦੇ। ਮੈਂ ਕਿਹਾ ਚਲੋ ਆਪਾਂ ਪਾ ਦਿੰਨੇ। ਵੀਰ ਦਾ ਨੰਬਰ ਮੈਂ ਡਿਸਪਲੇ ਤੇ ਦਊਂਗਾ, ਇਹ ਟਰੈਕਟਰ ਤੁਸੀਂ ਖਰੀਦਣਾ ਤੇ ਤੁਸੀਂ ਉਹ ਵੀਰ ਨਾਲ ਕੰਟੈਕਟ ਕਰ ਲਿਓ। ਤੁਹਾਨੂੰ ਮੈਂ ਪਹਿਲਾਂ ਟਰੈਕਟਰ ਦੀਆਂ ਖੂਬੀਆਂ ਦੱਸਦਾ ਵੀ ਟਾਇਰ ਚਾਰੇ ਨਵੇਂ ਆ, ਵੀ ਹਲੇ ਪਾ ਕੇ ਕਿਤੇ ਖੇਤ 'ਚ ਨਹੀਂ ਵਾੜਿਆ ਇਹਨੂੰ। ਵੀ ਆਪਾਂ ਕਹਿ ਦਿੰਦੇ ਨਾ ਵੀ ਟਰੈਕਟਰ ਦੇ ਟਾਇਰ ਪਾ ਕੇ ਵੀ ਕੋਈ ਕੰਮ ਲਿਆ ਹੋਊਗਾ ਨਾ, ਚਾਰੇ ਦੇ ਚਾਰੇ ਟਾਇਰ ਐਮ ਆਰ ਐਫ ਦੇ ਪਾ ਕੇ ਬਸ ਘਰੇ ਹੀ ਲਿਆਂਦਾ, ਘਰੇ ਲਿਆ ਕੇ ਵਾ ਖੜਾਇਆ ਤੇ ਸਲਾਹ ਬਣ ਗਈ। ਚਲੋ ਘਰਾਂ 'ਚ ਹੁੰਦੀਆਂ ਹੀ ਆਪਣੀਆਂ ਵਿਚਾਰਾਂ ਵੀ ਸੌ ਅੱਗੇ ਹਨਾ, ਵੀ ਇਹ ਟਰੈਕਟਰ ਫੋਰ ਸੇਲ ਆਪਾਂ ਸੇਲ ਕਰਨਾ। ਪੰਜ ਸੌ ਚਾਲੀ ਚੱਕਰ ਆ ਪੀਟੀਓ ਦੇ, ਛੇ ਝਰੀ ਪਿੱਛੋਂ ਤੇ ਐਨ original ਟਨਾ ਟਨ। ਆਪਾਂ ਉੱਪਰੋਂ ਇਧਰੋਂ ਵੀ ਦਿਖਾ ਦੇ ਇਹਨਾਂ ਨੂੰ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਇੰਨਾ ਮਾਡਲ ਮਾਡਲ ਹੈਗਾ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ। ਤਿੰਨ ਮਾਡਲ ਦੇ ਵਿੱਚ ਇੰਨਾ ਸਾਫ਼ ਟਰੈਕਟਰ ਬਹੁਤ ਔਖਾ ਲੱਭਣਾ, ਬਹੁਤ ਔਖਾ, ਬਹੁਤ ਔਖੇ ਦਾ ਮਤਲਬ ਕਿ ਮੈਂ ਨਹੀਂ ਮੰਨਦਾ ਵੀ ਇੰਨਾ ਸਾਫ਼ ਟਰੈਕਟਰ ਕਿਤੇ ਹੋਵੇ, ਕਿਸੇ ਵੀਰ ਕੋਲ ਹੋਏਗਾ ਵੀ, ਪਰ ਇੰਨਾ ਰੰਗ ਰੂਪ ਦਾ ਸਾਫ਼ ਟਰੈਕਟਰ ਬਹੁਤ ਔਖਾ ਲੱਭਣਾ। ਤੇ ਸਾਰਾ original ਆ, ਅਗਲਾ ਹਿੱਸਾ, ਪਿਛਲਾ ਹਿੱਸਾ, ਕੋਈ ਵੀ ਚੀਜ਼ ਇਦਾਂ ਦੀ ਨਹੀਂ ਹੈਗੀ। ਇੱਧਰ ਆਇਆ, ਇਹਨਾਂ ਨੂੰ ਆਪਾਂ ਨਾ ਇੰਜਨ ਦੇ ਵੀ ਦਰਸ਼ਨ ਕਰਵਾ ਦਈਏ ਵੀਰਾਂ ਨੂੰ। ਇੱਧਰ ਦੀ ਆ ਜਾ।
ਉੱਪਰੋਂ ਹੈੱਡ ਵਗੈਰਾ ਕੋਈ ਵੀ ਚੀਜ਼ ਇਹਦੀ ਇਦਾਂ ਦੀ ਨਹੀਂ ਵੀ ਇਹ ਖੁੱਲੀ ਹੋਵੇ, ਸਾਰਾ ਕੁਛ ਐਨ ਓਕੇ ਆ ਵੀ ਸਾਰਾ ਹੈੱਡ ਇਹਦਾ original। ਇਹਦਾ ਹੈੱਡ ਪੱਟਿਆ ਹੋਵੇ, ਕੋਈ ਛੇੜਖਾਨੀ ਕਰੀ ਹੋਵੇ ਨਾ। ਫਿਰ ਇੱਕ ਚੀਜ਼ ਹੋਰ ਵੱਡੀ ਤੁਹਾਨੂੰ ਦੱਸਦਾ ਵੀ ਇਹ ਟਰੈਕਟਰ originally ਪੱਚੀ ਪਚਵੰਜਾ ਐਚ ਪੀ ਆ, ਕਿਉਂਕਿ ਕਲੋਸਕਰ ਦੇ ਇੰਜਨ ਵਾਲੇ ਜਿਹੜੇ ਵੀਰਾਂ ਨੂੰ ਪਤਾ ਹੋਏਗਾ ਨਾ ਵੀ ਟਰੈਕਟਰਾਂ ਦੀਆਂ ਖੂਬੀਆਂ, ਉਹਨਾਂ ਵੀਰਾਂ ਨੂੰ ਸਭ ਕੁਝ ਪਤਾ ਹੀ ਹੋਣਾ ਵੀ ਇਹ ਪਚਵੰਜਾ ਐਚ ਪੀ, ਪਚਵੰਜਾ ਕਹਿਣ ਨੂੰ ਪਚਵੰਜਾ, ਇਹਨਾਂ ਦੇ ਜ਼ੋਰ ਦੀ ਤਾਂ ਕੋਈ ਲਿਮਟ ਹੈ ਨਹੀਂ, ਕਿਉਂਕਿ ਜ਼ੋਰ ਵੱਲੋਂ ਤਾਂ ਕਰਮਾਂ ਵਾਲੇ ਕਹਿੰਦੇ ਹੁੰਦੇ ਵੀ ਮਰਦੇ ਮਰਦੇ ਵੀ ਇਹਨਾਂ ਚੱਕਰ ਚੁੱਕਰ ਤਾਂ ਕਦੇ ਤੋੜੇ ਨਹੀਂ। ਇਹਨਾਂ ਦਾ ਹਿਸਾਬ ਕਿਤਾਬ ਕੋਈ ਜ਼ੋਰ ਦਾ ਹੋਰ ਹੀ ਫੰਡਾ ਹੁੰਦਾ ਹਨਾ। ਆ ਜਾ ਇਹਨਾਂ ਨੂੰ ਉੱਪਰ ਉੱਪਰੋਂ ਵੀਰਾਂ ਨੂੰ ਮੀਟਰ ਮੂਟਰ ਦਿਖਾ ਦੇ। ਆਪਾਂ ਤੁਹਾਨੂੰ ਕੋਈ ਚੀਜ਼ ਇਦਾਂ ਦੀ ਨਹੀਂ ਹੈਗੀ ਵੀ ਜਿਹੜੀ ਆਪਾਂ ਛੱਡ ਦੇਣੀ ਆ। ਇੰਜਨ, ਗੇਅਰ, ਕਲੱਚ, ਇਹਨਾਂ ਸਾਰੀਆਂ ਚੀਜ਼ਾਂ ਦੀ ਨਾ ਗਰੰਟੀ ਹੋਏਗੀ ਆਪਣੀ ਵੀ ਜੇ ਕੋਈ ਚੀਜ਼ ਇਹਦੀ ਵਰਕ ਨਾ ਕਰੇ, ਸਾਰਾ ਕੁਝ ਵਰਕਿੰਗ ਆ। ਮੀਟਰ ਸ਼ੀਟਰ ਐਨ ਸਾਰਾ ਕੁਝ ਵਰਕਿੰਗ ਆ, ਲੋ ਹਾਈ। ਇਹ ਟਰੈਕਟਰ ਨੂੰ ਨਾ ਇੰਨਾ ਬਰੀਕੀਆਂ ਦਿਖਾਉਣ ਦਾ ਮਕਸਦ ਇਹੀ ਆ ਵੀ ਮੇਰੇ ਵੀਰ ਨਾ ਬਹੁਤ ਮੈਨੂੰ ਫੋਨ ਕਰਕੇ ਕਹਿੰਦੇ ਹੁੰਦੇ ਸੀਗੇ ਵੀ ਕਲੋਸਕਰ ਦੇ ਇੰਜਨ ਵਾਲਾ ਆਪਾਂ ਨੂੰ ਚਾਹੀਦਾ ਟਰੈਕਟਰ, ਤੇ ਕਿਉਂਕਿ ਆਪੋ ਆਪਣੀ ਚੁਆਇਸ ਹੁੰਦੀ ਆ ਹਨਾ, ਹਰ ਇੱਕ ਵੀਰ ਦਾ ਅੱਡੋ ਅੱਡੀ ਸਿਸਟਮ ਹੁੰਦਾ, ਡਿਮਾਂਡ ਹੁੰਦੀ। ਤੇ ਮੈਨੂੰ ਰੋਜ਼ ਹੀ ਹੁਣ ਵੀ ਜਿਵੇਂ ਆਪਾਂ ਆਉਂਦੇ ਪਏ ਸੀ ਤੇ ਰਸਤੇ 'ਚ ਵੀਰ ਦਾ ਫੋਨ ਆਇਆ ਤਾਂ ਮੈਂ ਉਹਨੂੰ ਦੱਸਿਆ ਵੀ, ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੂਟ ਕਰਕੇ ਪਾ ਦਿੰਦੇ, ਜਿਹੜੇ ਵੀਰ ਰੋਜ਼ ਆਪਾਂ ਨੂੰ ਕਹਿੰਦੇ ਰਹਿੰਦੇ ਵੀ ਆਪਾਂ ਨੂੰ ਸਪੈਸ਼ਲ ਕਲੋਸਕਰ ਦਾ ਇੰਜਨ ਹੀ ਚਾਹੀਦਾ, ਵੀ ਦੂਜੇ ਦੂਜੇ ਵਾਲਾ ਨਹੀਂ ਚਾਹੀਦਾ, ਉਹਨਾਂ ਵਾਸਤੇ ਆਪਾਂ ਤੋਹਫਾ ਲੈ ਆਏ। ਟਰੈਕਟਰ ਸਾਰੇ ਦੇ ਤੁਸੀਂ ਦਰਸ਼ਨ ਕਰ ਲਏ ਆ। ਇੰਜਨ, ਗੇਅਰ, ਕਲੱਚ ਤੁਹਾਨੂੰ ਦੱਸਤਾ ਵੀ ਐਨ ਓਕੇ, ਡਬਲ ਕਲੱਚ ਆ, ਉਹ ਤਾਂ ਪਤਾ ਹੀ ਆ ਵੀਰਾਂ ਨੂੰ ਹਨਾ। ਟਾਇਰ ਟੱਪਾ ਤੁਹਾਡੇ ਸਾਹਮਣੇ ਆ, ਮੈਂ ਇੱਕ ਵਾਰੀ ਫੇਰ ਰਿਪੀਟ ਕਰਦਾ। ਵੱਡੀ ਗੱਲ ਇਹ ਹੈ ਵੀ ਟਰੈਕਟਰ ਸਾਰਾ original ਆ। Original tractor ਇੰਨਾ ਮਾਡਲ ਲੱਭਣਾ ਬਹੁਤ ਔਖਾ ਹੁੰਦਾ, ਬਹੁਤ ਜ਼ਿਆਦਾ। ਦੋ ਹਜ਼ਾਰ ਤਿੰਨ ਮਾਡਲ ਆ, ਸਾਰਾ original tractor, ਸਾਫ ਸੁਥਰਾ। ਤੇ ਆਪਾਂ ਰੇਟ ਤੋਂ ਵੀ ਇਹਦਾ ਘੁੰਡ ਚਕਾਈ ਕਰ ਦਿੰਦੇ ਆ। ਤੇ ਨੰਬਰ ਵੀ ਇਹਦਾ ਤੁਹਾਨੂੰ ਦੱਸਿਆ ਵੀ ਡਿਸਪਲੇ ਤੇ ਚੱਲਦਾ ਹੀ ਪਿਆ। ਤੇ ਇਹ ਆਪਾਂ ਟਰੈਕਟਰ ਸਵਾ ਤਿੰਨ ਲੱਖ ਦਾ ਦੇ ਦਾਂਗੇ। ਬਾਕੀ ਵੀਰੇ ਨਾਲ ਤੁਸੀਂ ਜੋ ਵੀ ਨੈਗੋਸ਼ੀਏਸ਼ਨ ਹੈ ਨਾ, ਮਾਣ ਤਾਣ ਹੋ ਜਾਊਗਾ, ਐਡਾ ਕੋਈ ਚੱਕਰ ਨਹੀਂਗਾ। ਸਵਾ ਤਿੰਨ ਲੱਖ ਰੁਪਏ ਵੀਰ ਨੇ ਡਿਮਾਂਡ ਕਰੀ ਆ ਤੇ ਵੀਰ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ ਵਾ, ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਇਹਦੀ ਜੋ ਵੀ ਗੱਲਬਾਤ ਆ ਹਨਾ, ਉਹ ਤੁਸੀਂ ਕਰ ਸਕਦੇ। ਤੇ ਕੋਈ ਵੀ ਤੁਹਾਡੀ ਹੋਰ ਵੀ ਕੋਈ ਗੱਲ ਹੋਈ, ਦਿਮਾਗ 'ਚ ਕਈ ਵਾਰੀ ਕੋਈ ਕੁਐਸਚਨ ਹੁੰਦਾ ਵੀ ਆਹ ਚੀਜ਼ ਦਿਖਾਉਣ ਵੱਲੋਂ ਰਹਿ ਗਈ ਆ ਹਨਾ, ਤੇ ਤੁਸੀਂ ਵੀਰ ਤੋਂ ਮਤਲਬ ਪੁੱਛ ਵੀ ਸਕਦੇ ਜੀ ਐਨੀ ਟਾਈਮ, ਜਦੋਂ ਮਰਜ਼ੀ ਫੋਨ ਕਰ ਲਿਓ, ਡਿਸਪਲੇ ਤੇ ਨੰਬਰ ਚੱਲਦਾ ਹੀ ਪਿਆ। ਇੱਕ ਚੀਜ਼ ਹੋਰ ਵੱਡੀ ਮੈਂ ਦੱਸਣੋਂ ਰਹਿ ਗਿਆ, ਇਹਦੇ ਟਾਇਰ ਹੈਗੇ ਤੇਰਾਂ ਦੇ। ਜੇ ਕਿਸੇ ਵੀਰ ਨੇ ਗਾਂਹ ਆਲੂਆਂ ਉਲੂਆਂ ਦਾ ਕੰਮ ਹਨਾ ਲੈਣਾ, ਉਹਦੇ ਵਾਸਤੇ ਤੁਹਾਨੂੰ ਦੱਸਿਆ ਵੀ ਪੰਜ ਸੌ ਚਾਲੀ ਚੱਕਰ ਤੇ ਤੇਰਾਂ ਦੇ ਟਾਇਰ ਤੁਹਾਨੂੰ ਪਤਾ ਬੈਸਟ ਆ ਆਪਣੇ ਵੀ ਓਕੇ ਆ। ਆਹ ਪਲੇਟ ਪਲੂਟ ਸਾਰਾ ਕੁਝ ਦਿਖਾ ਦੇ ਵੀ ਸਾਰੀਆਂ ਪਲੇਟਾਂ ਪਲੂਟਾਂ ਐਨ ਨਾਲ ਦੀਆਂ ਹੀ ਆ, ਮਾਡਲ ਸ਼ਾਡਲ ਐਨ ਓਕੇ ਆ।
ਵੱਡੀ ਗੱਲ ਤੁਹਾਨੂੰ ਮੈਂ ਫਿਰ ਵਾਰ-ਵਾਰ ਕਰਦਾ ਵੀ ਇੰਜਨ ਦਾ ਐਸਾ ਕੋਈ ਪਾਰਟ ਨਹੀਂ ਹੈਗਾ ਵੀ ਜਿਹੜਾ ਲਾਹ ਕੇ ਆਪਾਂ ਉਹਦੇ ਨਾਲ ਕੋਈ ਛੇੜਖਾਨੀ ਕਰੀ ਜਾਂ ਕੁਝ ਵੀ ਕਰਿਆ ਹੋਵੇ। ਐਨ ਸਾਰਾ ਕੁਝ ਓਕੇ, ਸ਼ੋ ਵੀ ਨਾਲ ਦੀ ਆ, ਮਗਰਾਟ ਵਗੈਰਾ ਸਾਰਾ ਕੁਝ, ਕਿਉਂਕਿ ਇਹ ਸਾਂਭ ਹੀ ਇੰਨੀ ਆ। ਘਰੇ ਟਰੈਕਟਰ ਚੱਲਿਆ, ਤੁਹਾਨੂੰ ਮੁੱਕਦੀ ਗੱਲ ਦੱਸੀ ਜਿਹੜੀ ਮੈਂ ਪਹਿਲਾਂ ਵੀ ਸਟਾਰਟਿੰਗ 'ਚ ਵੀ ਕਿਤੇ ਵੀ ਕਮਰਸ਼ੀਅਲ ਕੰਮ ਤੇ ਨਹੀਂ ਚੱਲਿਆ ਟਰੈਕਟਰ, ਘਰੇ ਹੀ ਚੱਲਿਆ। ਘਰੇ ਚੱਲਣ ਕਰਕੇ ਕਿਉਂਕਿ ਵੀਰ ਦੀ ਸਾਂਭ ਚੰਗੀ ਸੀਗੀ, ਸਾਂਭ ਤੁਹਾਨੂੰ ਵੈਸੇ ਵੀ ਸਾਰੀ ਦਿਸਦੀ ਪਈ ਹੈ, ਮੈਂ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ। ਤੇ ਸਵਾ ਤਿੰਨ ਲੱਖ ਵੀਰ ਦੀ ਡਿਮਾਂਡ ਆ ਤੇ ਦੋ ਹਜ਼ਾਰ ਤਿੰਨ ਮਾਡਲ ਆ। ਤੇ ਇਹਨੂੰ ਆਪਾਂ ਸਟਾਰਟ ਕਰਕੇ ਵੀ ਤੁਹਾਨੂੰ ਦਿਖਾ ਹੀ ਦਿੰਦੇ ਹਾਂ। ਆਵਾਜ਼ ਵੂਜ ਤੁਸੀਂ ਸੁਣ ਲਓ। ਜਿਹੜੇ ਵੀਰਾਂ ਨੂੰ ਪਤਾ ਹੋਏਗਾ ਨਾ ਵੀ ਇਹ ਜਦੋਂ ਬਾਅਦ ਚੋਂ ਇੰਜਨ ਚੇਂਜ ਹੋ ਗਏ ਸੀਗੇ, ਉਦੋਂ ਦਾ ਆਪਾਂ ਨੂੰ ਪਤਾ, ਹੁਣ ਤਾਂ ਚਲੋ ਪੰਜਾਹ ਐਚ ਪੀ ਤੋਂ ਥੱਲੇ ਆਉਂਦੇ ਆ। ਕਲੋਸਕਰ ਦਾ ਇੰਜਨ ਆਉਂਦਾ ਹੀ ਪਚਵੰਜਾ ਐਚ ਪੀ ਸੀਗਾ। ਇਹ ਵੀਰਾਂ ਨੂੰ ਪਤਾ ਹੋਣਾ, ਜਿਹੜੇ ਵੀਰਾਂ ਨੂੰ ਇਸ ਚੀਜ਼ ਦੀ ਨੌਲੇਜ ਆ ਨਾ, ਜਿਹੜਾ ਕਲੋਸਕਰ ਦਾ ਇੰਜਨ ਸੀ ਉਹ original ਹੀ ਪਚਵੰਜਾ ਐਚ ਪੀ ਆਉਂਦਾ ਸੀ ਤੇ ਇਹ ਉਹੀ ਆ ਜਿਹੜਾ original ਪਚਵੰਜਾ ਐਚ ਪੀ ਵਾਲਾ। ਪ੍ਰੈਸ਼ਰ ਪ੍ਰੂਸ਼ਰ ਐਨ ਟਰੈਕਟਰ ਦਾ ਓਕੇ ਆ। ਅਸੀਂ ਨਾ ਬਾਹਰ ਸੂਰਜ ਦੀ ਰੋਸ਼ਨੀ 'ਚ ਖੜੇ ਤੇ ਉਹ ਪਤਾ ਨਹੀਂ ਤੁਹਾਨੂੰ ਸੂਈ ਦਿਸੇ ਕਿ ਨਾ ਦਿਸੇ। ਤੇ ਜੇ ਕੋਈ ਇਨਕੁਆਇਰੀ ਤੁਹਾਡੀ ਹੋਰ ਆ ਇੰਜਨ ਪ੍ਰਤੀ ਕੋਈ ਵੀ ਆ, ਤੁਸੀਂ ਜਗਰਾਉਂ ਏਰੀਆ, ਪੰਜਾਬ ਨੰਬਰ ਟਰੈਕਟਰ ਇਹ ਇਸ ਵਕਤ ਮਤਲਬ ਜਗਰਾਉਂ ਏਰੀਆ 'ਚ ਹੀ ਆ ਟਰੈਕਟਰ ਤੇ ਪੰਜਾਬ ਨੰਬਰ ਆ ਟਰੈਕਟਰ। ਤੇ ਤੁਸੀਂ ਐਨੀ ਟਾਈਮ ਜਦੋਂ ਮਰਜ਼ੀ ਆ ਕੇ ਇਸ ਟਰੈਕਟਰ ਦੀ ਕੋਈ ਇਨਕੁਆਇਰੀ ਆ, ਕੋਈ ਗੱਲਬਾਤ ਆ, ਵੀਰ ਨਾਲ ਕੋਈ ਗੱਲ ਕਰਨੀ ਤੁਸੀਂ ਰੇਟ ਦੀ ਜਾਂ ਸ਼ੇਟ ਦੀ ਕੋਈ ਵੀ ਹੈ ਨਾ, ਤੇ ਤੁਸੀਂ ਵੀਰ ਨਾਲ ਆ ਕੇ ਕਰ ਸਕਦੇ ਹੋ। ਲੈ ਵੀ ਇਹਨਾਂ ਨੂੰ ਇੱਕ ਟਰੈਕਟਰ ਦੇ ਉੱਪਰ ਦੀ ਫੇਰ ਸਾਰੇ ਦੇ ਗੇੜੇ ਕੱਢ ਦੇ ਵੀ ਟਰੈਕਟਰ ਦਾ ਕਿਤੋਂ ਵੀ ਰੰਗ ਰੋਗਨ ਨਹੀਂ ਹੈਗਾ। ਉਹ ਤਾਂ ਮੈਂ ਦੱਸ ਹੀ ਚੁੱਕਾ ਵੀ ਮਗਰਾਟ ਮਗਰੂਟ ਐਨ ਓਰੀਜਨਲ ਆ, ਵੀ ਕਿਤੋਂ ਵੀ ਗਲੇ ਨਹੀਂ ਹੈਗੇ, ਐਨ ਓਕੇ ਆ। ਸਾਹ ਵੀ ਤੁਹਾਨੂੰ ਦੱਸਿਆ ਵੀਰ ਨੇ, ਸਾਹ ਵਾਲੇ ਤਾਂ ਕੋਕੇ ਹੀ ਜੜਤੇ ਨਾ ਕੋਕੇ। ਇਹ ਨਹੀਂ ਹੈਗਾ ਵੀ ਮਗਰਾਟ ਨੂੰ ਕਿਤੇ ਜੰਗ ਪਈ ਆ ਜਾਂ ਕੁਛ ਆ, ਇਹ ਨਾਲ ਦੇ ਮਗਰਾਟ ਆ ਨਾਲ ਦੇ। ਇਹਨਾਂ ਵੀ ਕੋਈ ਐਦਾਂ ਨਾ ਸੋਚ ਲੈ ਵੀ ਇਹ ਮਗਰਾਟਾਂ ਨੂੰ ਕੋਈ ਪੇਂਟ ਕਰਿਆ ਜਾਂ ਕੁਛ ਨਾ। ਤੁਹਾਨੂੰ ਦੱਸਿਆ ਵੀ ਇੱਕ ਕਲਮ ਵੀ ਕਿਤੇ ਨਹੀਂ ਲੱਗੀ। ਕਲਮ ਵੀ ਕੀ ਹੁੰਦੀ ਆ ਵੀ ਆਪਾਂ ਕਿਤੇ ਐਂ ਕਰਕੇ ਵੀ ਕਿਤੇ ਪੇਂਟ ਦਾ ਬਰੱਸ਼ ਲਾਇਆ ਹੋਵੇ ਨਾ, ਸਾਰਾ ਐਨ ਜੈਨੂਅਨ ਟਰੈਕਟਰ ਆ, ਜੈਨੂਅਨ ਜੋ ਓਰੀਜਨਲ ਏਜੰਸੀ ਵੱਲੋਂ ਆਉਂਦਾ ਸੀਗਾ। ਆ ਜੋ ਸਟਾਰ ਵਗੈਰਾ ਜੋ ਵੀ ਯਾਰ ਚੀਜ਼ ਉਦੋਂ ਆਉਂਦੀ ਸੀ ਤਿੰਨ ਮਾਡਲ 'ਚ ਜੈਨੂਅਨ, ਸਲੈਂਸਰ ਉਹ ਵੀ ਜੈਨੂਅਨ ਜੋ ਨਾਲ ਦਾ। ਤੇ ਜੇ ਕੋਈ ਮੇਰਾ ਵੀਰ ਹੈਗਾ ਸ਼ੌਂਕੀ ਕਲੋਸਕਰ ਦੇ ਇੰਜਨ ਨੂੰ ਚਾਹਣਾ ਚਾਹਣ ਵਾਲਾ, ਤੇ ਕੰਟੈਕਟ ਜ਼ਰੂਰ ਕਰਿਓ। ਮੈਂ ਵਾਰ-ਵਾਰ ਦੱਸ ਹੀ ਦਿੱਤਾ, ਕੰਟੈਕਟ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ। ਜਗਰਾਉਂ ਏਰੀਆ, ਤਿੰਨ ਮਾਡਲ, ਸਵਾ ਤਿੰਨ ਲੱਖ ਰੁਪਏ। ਦੋ ਅੱਗੇ ਆਪਦੇ ਛੋਟੇ ਵੀਰ ਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।